ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਪਹੁੰਚੇ ਹਾਂ ਮੰਡੀ ਗੋਬਿੰਦਗੜ੍ਹ ਤੇ ਇੱਥੇ ਲੱਗਿਆ ਹੋਇਆ Dubai carnival mela ਤੇ ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਹਾਂ ਜੀ।
ਲਓ ਜੀ, ਚੱਲਦੇ ਹਾਂ ਆਪਾਂ ਅੱਗੇ ਤੇ ਇਹ ਮੇਲੇ ਦਾ ਸਾਰਾ ਬਾਹਰੋਂ ਵਿਊ ਆ, ਤੁਸੀਂ ਬਾਹਰੋਂ ਵਿਊ ਦੇਖ ਸਕਦੇ ਹੋ। ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਤੇ ਅੰਦਰ ਜਾਣ ਲਈ ਇੱਥੇ ਟਿਕਟ ਲੈਣੀ ਪੈਂਦੀ ਆ ਤੇ ਟਿਕਟ ਕਾਊਂਟਰ ਸਾਹਮਣੇ ਬਣੇ ਹੋਏ ਨੇ। ਆਪਾਂ ਟਿਕਟ ਲਵਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਟਿਕਟ ਕਿੰਨੇ ਰੁਪਏ ਲੱਗਦੀ ਆ। ਤੇ ਬਾਕੀ ਪਹਿਲਾਂ ਤੁਹਾਨੂੰ ਆਪਾਂ ਬਾਹਰੋਂ ਦਿਖਾ ਦਈਏ ਸਾਰਾ ਵਿਊ। ਤੇ ਆਹ ਦੇਖੋ ਇੱਧਰ ਸਾਰਾ ਇਹ Dubai carnival mela ਜਿਹੜਾ ਗੋਬਿੰਦਗੜ੍ਹ ਲੱਗਿਆ ਹੋਇਆ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਸੁੱਖ ਚੱਲਿਆ ਟਿਕਟ ਲੈਣ ਤੇ ਟਿਕਟ ਲੈਂਦੇ ਆ ਪਹਿਲਾਂ। ਤੇ ਇਹਦੀ ਜਿਹੜੀ ਟਿਕਟ ਤੀ ਮੇਲੇ ਦੀ ਉਹ ਤੀਹ ਰੁਪਏ ਦੀ, ਤੇ ਆਪਾਂ ਟਿਕਟ ਲੈ ਲਈ ਤੇ ਹੁਣ ਤੁਹਾਨੂੰ ਸਾਰਾ ਮੇਲਾ ਆਪਾਂ ਦਿਖਾਵਾਂਗੇ। ਤੇ ਜਿਵੇਂ ਆ ਸਾਹਮਣੇ ਪੁਲ ਬਣਿਆ ਹੋਇਆ, ਇਹ ਵੀ ਤੁਹਾਨੂੰ ਦਿਖਾਵਾਂਗੇ ਦਿਖਾਵਾਂਗੇ ਆਪਾਂ। ਤੇ ਆਹ ਦੇਖੋ ਜੀ, ਤੀਹ ਰੁਪਏ ਟਿਕਟ ਲੱਗੀ ਆ, ਮਤਲਬ ਕਿ ਸੱਠ ਰੁਪਏ ਲੱਗੇ ਨੇ ਸਾਡੇ ਦੋਨਾਂ ਦੇ। ਤੇ ਉਧਰੋਂ ਆਪਣੀ ਐਂਟਰੀ ਹੈ ਸਾਹਮਣੇ ਤੋਂ, ਉਹ ਦੇਖੋ ਪੌੜੀਆਂ ਤੋਂ, ਤੇ ਆਪਾਂ ਚੱਲਦੇ ਹਾਂ ਉੱਧਰ ਨੂੰ ਹੁਣ। ਤੇ ਇਹ ਟਿਕਟ ਕਾਊਂਟਰ ਮੂਹਰੇ ਬਣਿਆ, ਤੁਸੀਂ ਟਿਕਟ ਲੈ ਸਕਦੇ ਹੋ ਆ ਕੇ। ਤੇ ਆਹ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਇੱਧਰੋਂ, ਦੇਖੋ ਪੂਰਾ ਕਾਰਨੀਵਲ ਮੇਲੇ ਦਾ ਕਿੰਨਾ ਸੋਹਣਾ ਵਿਊ ਆ ਰਿਹਾ। ਤੇ ਉਹ ਸਾਹਮਣੇ ਪੁਲ ਉੱਪਰ ਦੀ ਆਪਾਂ ਵੀ ਲੰਘਣਾ, ਤੁਹਾਨੂੰ ਦਿਖਾਵਾਂਗੇ ਉੱਥੋਂ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ ਹੁਣ। ਤੇ ਆਹ ਦੇਖੋ ਸਾਹਮਣੇ ਇੱਥੋਂ ਹੈਗੀ ਮੇਨ ਐਂਟਰੀ ਹੈ ਮੇਲੇ ਦੀ, ਤੇ ਸਾਹਮਣੇ welcome ਲਿਖਿਆ ਹੋਇਆ। ਤੇ welcome ਤੋਂ ਅੱਗੇ ਹੁਣ ਆਪਾਂ ਪੁਲ ਦੇ ਉੱਪਰ ਦੀ ਅੱਗੇ ਜਾਵਾਂਗੇ ਤੇ ਇਹ ਪੁਲ ਬਣਿਆ ਹੋਇਆ ਦੇਖੋ ਬਿਲਕੁਲ। ਤੇ ਇੱਧਰ ਬੁਰਜ ਖਲੀਫਾ ਤੁਹਾਨੂੰ ਸਾਰਾ ਨੇੜੇ ਤੋਂ ਦਿਖਾਵਾਂਗੇ, ਬਾਕੀ ਤੁਹਾਨੂੰ ਸਾਰੇ ਹੋਰ ਝੂਲੇ ਝਾਲੇ ਜਿਹੜੇ ਅੰਦਰ ਚੱਲ ਰਹੇ ਨੇ ਸਾਰੇ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖੋ ਬਿਲਕੁਲ। ਤੇ ਆਪਾਂ ਇੱਧਰੋਂ ਆਏ ਹਾਂ ਤੇ ਆਪਾਂ ਹੁਣ ਪੁਲ ਪੁਲ ਅੱਗੇ ਜਾ ਰਹੇ ਹਾਂ। ਤੇ ਇੱਥੇ ਵੀ ਦੇਖੋ ਕਿੰਨਾ ਸੋਹਣਾ ਬਣਾ ਕੇ ਬਣਾਇਆ ਗਿਆ ਮੂਹਰੇ, ਤੇ ਇੱਥੇ ਵੀ welcome ਲਿਖਿਆ ਹੋਇਆ। ਤੇ ਉਸ ਤੋਂ ਅੱਗੇ ਚੱਲਦੇ ਹਾਂ, ਇੱਕ ਗੇਟ ਹੋਰ ਆਊਗਾ। ਤੇ ਇੱਧਰ ਦੇਖੋ ਕਿੰਨਾ ਸੋਹਣਾ ਵਿਊ ਆ। ਆਹ ਦੇਖੋ ਸਾਹਮਣੇ ਇੱਕ ਗੇਟ ਹੋਰ ਆ ਗਿਆ ਤੇ ਚੱਲਦੇ ਹਾਂ ਆਪਾਂ ਅੰਦਰ। ਆਹ ਦੇਖੋ ਜੀ, ਇੱਥੇ ਵੀ welcome, ਇੱਥੇ ਵੀ welcome ਲਿਖਿਆ ਹੋਇਆ। ਤੇ ਬਸ ਆਪਾਂ ਹੁਣ ਐਂਟਰ ਹੋਣ ਵਾਲੇ ਹਾਂ ਮੇਲੇ ਦੇ ਅੰਦਰ। ਲਓ ਜੀ, ਇੱਥੋਂ ਆਪਾਂ ਪੌੜੀ ਉਤਰ ਕੇ ਆਪਾਂ ਮੇਲੇ ਦੇ ਅੰਦਰ ਐਂਟਰ ਹੋ ਜਾਂਗੇ ਤੇ ਤੁਹਾਨੂੰ ਆਪਾਂ ਸਾਰਾ ਇਹ ਮੇਲਾ ਦਿਖਾਵਾਂਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਦੇਖੋ ਸਾਰਾ ਦੁਬਈ ਦਾ ਬੁਰਜ ਖਲੀਫਾ ਵੀ ਇੱਥੇ ਬਣਾਇਆ ਹੋਇਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਬਾਕੀ ਖਾਣ ਪੀਣ ਦੀਆਂ ਸਟਾਲਾਂ ਨੇ ਵੀ ਤੁਹਾਨੂੰ ਦਿਖਾਵਾਂਗੇ ਸਾਰੀਆਂ ਆਪਾਂ। ਤੇ ਇਹ ਦੇਖੋ ਸਾਰਾ ਇੱਥੋਂ ਆਪਣੀ ਐਂਟਰੀ ਹੋਈ ਆ ਤੇ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਦੇਖੋ। ਤੇ ਆਪਾਂ ਚੱਲਦੇ ਹਾਂ ਅੱਗੇ ਹੁਣ, ਤੇ ਆਜੋ ਜੀ ਅੱਗੇ ਚੱਲਦੇ ਹਾਂ ਆਪਾਂ।
ਭੁਲੇਖੇ ਦੂਰ ਵਹਿਮ ਦੇ,
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਦੁਬਈ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਦੁਬਈ ਦਾ ਮੇਲਾ।
ਪੈਂਦਾ ਜੀ ਦੁਬਈ ਦਾ ਭੁਲੇਖਾ ਫਿਰ। ਦੇਖੋ ਬਈ, ਤੇ ਲਓ ਜੀ ਸਾਹਮਣੇ ਦੇਖੋ ਬੁਰਜ ਖਲੀਫਾ। ਦੇਖ ਲਿਆ ਬੁਰਜ ਖਲੀਫਾ? ਲਓ ਭਾਈ, ਹੈ ਮੈਂ ਕਿਹਾ ਦਿਖਾ ਦਈਏ ਦੁਬਈ ਦਾ ਬੁਰਜ ਖਲੀਫਾ। ਦੁਬਈ ਪਹੁੰਚੇ ਹੋਏ ਆਪਾਂ। ਲਓ ਵੀ ਆਪਾਂ ਫਿਰਦੇ ਹਾਂ ਟਾਈਮ ਦੁਬਈ, ਤੇ ਦੁਬਈ ਦਾ ਤੁਹਾਨੂੰ ਆਪਾਂ ਬੁਰਜ ਖਲੀਫਾ ਦਿਖਾ ਰਹੇ ਹਾਂ, ਚੰਗੀ ਤਰ੍ਹਾਂ ਦੇਖੋ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਮੰਡੀ ਗੋਬਿੰਦਗੜ੍ਹ ਮੇਲਾ ਲੱਗਿਆ ਹੋਇਆ, ਤੇ ਬੱਚਿਆਂ ਨੂੰ ਜ਼ਰੂਰ ਦਿਖਾ ਕੇ ਲੈ ਕੇ ਜਾਇਓ। ਦੇਖੋ ਜੀ, ਤੇ ਬਾਕੀ ਤੁਹਾਨੂੰ ਉੱਧਰ ਦਿਖਾਉਂਦੇ ਆ ਸਾਰਾ ਮੇਲਾ। ਬਾਕੀ ਇਹਦੇ ਲਾਈਟਿੰਗ ਹੋਊਗੀ ਬਾਕੀ, ਕਿਉਂਕਿ ਹਜੇ ਲਾਈ ਨਹੀਂ, ਥੋੜਾ ਹਨੇਰੇ ਹੋਏ ਲਾਉਣਗੇ, ਫਿਰ ਥੋੜਾ ਜ਼ਿਆਦਾ ਵਧੀਆ ਲੱਗੂ। ਦੇਖੋ, ਤੇ ਉਸ ਤੋਂ ਬਾਅਦ ਇੱਧਰੋਂ ਦਿਖਾਉਂਦੇ ਆ ਤੁਹਾਨੂੰ ਭਾਈ ਗੱਡੀਆਂ ਚਲਾਉਂਦੇ ਬਾਈ ਹੁਣੀ। ਲਓ ਜੀ, ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ ਇਹ। ਤੇ ਇਹਦੀ ਵੀ ਟਿਕਟ ਆ, ਇਹਦੀ ਹੈਗੀ ਆ ਪਤਾ ਨੀ ਟਿਕਟ ਇੱਥੇ ਕਿੰਨੀ ਟਿਕਟ ਆ ਬਾਈ? ਪੰਜਾਹ ਰੁਪਏ, ਪਚਾਸ ਰੁਪਏ ਟਿਕਟ ਹੈ ਇਹਦੀ। ਦੇਖੋ ਇੱਧਰ, ਇਹਦੇ ਤੁਸੀਂ ਬੈਠਣਾ ਜੇ ਪੰਜਾਹ ਰੁਪਈਏ। ਦੇਖੋ, ਅੱਗੇ ਦਿਖਾਉਂਦੇ ਆ ਤੁਹਾਨੂੰ। ਲਓ ਭਾਈ,
ਲਓ ਵੀ ਅੱਗੇ ਦੇਖੋ ਫਿਰ ਝੂਲਾ। ਉਹ ਬੱਲੇ ਬੱਲੇ ਬੱਲੇ, ਕਰਤੇ ਪੁੱਠੇ। ਉਹ ਬੱਲੇ ਬੱਲੇ, ਧੰਨ ਜਿਗਰਾ ਭਾਈ ਜਿਹੜੇ ਬੈਠੇ ਆ ਕਿਸ਼ਤੀ ਦੇ ਵਿੱਚ, ਬਹੁਤ ਔਖਾ ਜੀ। ਦੇਖੋ, ਬਹੁਤ ਡਰ ਲੱਗਦਾ ਉਹ। ਬੱਲੇ ਬੱਲੇ, ਇੱਥੇ ਕਰਕੇ ਠੀਕ ਹੋ ਜਾਂਦਾ, ਨਹੀਂ ਉੱਪਰ ਜਦੋਂ ਲੰਘਦੀ ਉਦੋਂ ਬਹੁਤ ਡਰ ਲੱਗਦਾ ਉਹ।
ਬੱਲੇ, ਚਲੋ ਹੁਣ ਤਾਂ ਰੋਕਤੀ ਇਹਨਾਂ ਨੇ, ਫੇਰ ਚਲਾਉਣਗੇ।
ਲਓ ਬਈ,
ਤੇਜ਼ ਘਮਾਈ ਉਹਨੂੰ ਕਿ ਥੋੜਾ ਜਿਹਾ। ਪਤਾ ਤਾਂ ਲੱਗੇ ਸਾਲੇ ਨੂੰ ਬੈਠੇ।
ਗਿਆ ਗਿਆ।
ਮੋਬਾਈਲ ਬੋਲ ਲਾ ਫੇਰ ਚੁੱਕਦੇ
ਉਹ ਦੇਖੋ ਇੱਧਰ, ਦੇਖੋ ਵੀ ਫੋਟੋ ਪਾਇਆ ਤੇ ਇੱਥੇ ਖੜਾਤੇ।
ਯਾਰ ਥੋੜੀ ਮੈਂ ਫੜਾ ਕੇ ਆਇਆ ਮੈਂ।
ਲਓ ਵੀ ਇੱਧਰ ਵੀ ਦੇਖੋ ਹੁਣ ਪਾਇਆ, ਬੱਲੇ ਬੱਲੇ ਬੱਲੇ,
ਕਰਤਾ ਇਕੱਠੇ ਕਰਤਾ। ਹਾਏ ਹਾਏ, ਉਹ ਤੀਵੀਆਂ ਗਈਆਂ ਉਹ ਔਰ ਉਹ
ਬੱਲੇ ਬੱਲੇ ਬੱਲੇ।
ਬਾਹਲਾ ਖਤਰਨਾਕ ਝੂਟਾ।
ਤੇ ਬਹੁਤ ਭਾਈ ਵਾਹ ਝੂਲਾ ਹੈ। ਤੇ ਆ ਇੱਧਰ ਭਾਈ ਇਹ ਘੁੰਮਦੀ ਉਹਦੇ ਉੱਪਰ ਹੀ ਹੈ ਸਾਰੀ। ਦੇਖੋ ਇੱਧਰ, ਆ ਦੇਖੋ ਇੱਧਰ, ਤੇ ਆ ਵੀ ਇੱਧਰ ਬੱਚਿਆਂ ਦੀ ਦੇਖੋ। ਤੇ ਆਹ ਦੇਖੋ ਇੱਧਰ, ਇਹ ਵੀ ਭਾਈ ਇਹ ਚਾਰ ਕੁਰਸੀਆਂ ਨੇ ਜਿਵੇਂ ਆ ਦੇ ਘੁੰਮਣਗੀਆਂ ਚਾਰੇ। ਤੇ ਉਦੋਂ ਅੱਗੇ ਚੰਡੋਲ ਆ ਗਿਆ। ਬਾਕੀ ਤੁਹਾਨੂੰ ਆਪਾਂ ਇੱਧਰ ਵੀ ਦਿਖਾਉਂਦੇ ਆ ਸਾਰਾ ਇਹ, ਪਹਿਲਾਂ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਈਏ ਸਾਰਾ। ਤੇ ਆਹ ਇੱਧਰ ਕਿਸ਼ਤੀ ਆ ਗਈ ਇੱਕ, ਆਹ ਆਹ ਇੱਧਰ ਚੰਡੋਲ ਆ ਗਿਆ। ਆਹ ਦੇਖੋ ਚੰਡੋਲ, ਇਹ ਸਾਰਾ ਇੱਧਰ ਚੰਡੋਲ ਆ ਗਿਆ ਜੀ। ਇੱਧਰ ਦਿਖਾਉਂਦੇ ਆ, ਇੱਧਰ ਆ ਗਿਆ ਭੂਤ ਬੰਗਲਾ ਭਾਈ। ਆਹ ਇੱਧਰ ਗੱਡੀਆਂ ਖੜੀਆਂ ਨੇ, ਇਹਦੀ ਘੜ ਇਹਦੀ ਭਾਈ ਪੰਜਾਹ ਰੁਪਏ ਟਿਕਟ ਆ ਭੂਤ ਬੰਗਲੇ ਦੀ। ਉੱਡੀ ਪਾਇਆ। ਲਓ ਵੀ ਆ ਵੀ ਇੱਧਰ ਭਾਈ ਬੱਚਿਆਂ ਵਾਸਤੇ। ਤੇ ਆਹ ਰਿੰਗ ਜੀ ਆ ਗਈ, ਜਿਹੜੀ ਆਪਾਂ ਜਿਹੜੀ ਚੀਜ਼ ਮੰਨ ਲਾ ਪਾਤੀ ਉਹੀ ਆਪਾਂ ਨੂੰ ਮਿਲ ਜਾਣੀ ਆ। ਆਹ ਦੇਖੋ, ਜਿਹੜੀ ਚੀਜ਼ ਆਪਾਂ ਇਹਦੇ ਚ ਪਾਤੀ ਉਹੀ ਮਿਲ ਜਾਣੀ ਆ। ਪੰਜਾਹ ਦੇ ਕਿੰਨੇ ਨੇ? ਪੰਜਾਹ ਦੇ ਅੱਠ ਭਾਈ।
ਤੇ ਆਹ ਤੁਹਾਨੂੰ ਦਿਖਾਉਣੇ ਇੱਧਰ ਭਾਈ ਪੁਰਾਣੀ ਕੱਪੀਆਂ ਕੌਲੀਆਂ ਬਾਈ, ਪੱਥਰ ਦੀਆਂ ਨੇ ਇਹ? ਪੱਥਰ ਦੀਆਂ ਨੇ? ਹਾਂ, ਕਾਹਦੀਆਂ ਨੇ ਇਹ? ਕਿਸ ਤੇ ਹੈ ਇਹ ਨਹੀਂ ਹੈਗਾ। ਅੱਛਾ, ਇਹ ਹੈਂਡਮੇਡ ਆ। ਆ ਬਾਈ ਕਹਿੰਦਾ ਭਾਈ ਹੈਂਡਮੇਡ ਆ ਇਹ ਸਾਰਾ, ਇਹ ਸਾਰਾ ਬਾਈ ਕਹਿੰਦਾ ਹੈਂਡਮੇਡ ਆ। ਇੱਧਰ ਬਣਿਆ ਕਾਹਦਾ ਹੁੰਦਾ ਇਹ? ਬਣਿਆ ਕਾਹਦਾ ਹੁੰਦਾ? ਕਿਸ ਚੀਜ਼ ਸੇ ਬਣਤਾ ਹੈ ਜੀ?
सिरेमिक, चीनी मिट्टी।
ਅੱਛਾ। ਤੇ ਆਹ ਦੇਖੋ ਇੱਧਰ, ਬਾਕੀ ਆਹ ਵੀ ਅੰਦਰ ਦੁਕਾਨ ਲੱਗੀ ਹੋਈ ਆ। ਜਿਵੇਂ ਆਹ ਦੇਖੋ ਇੱਧਰ ਵੀਹ ਰੁਪਏ ਸੇਲ, ਇੱਧਰ ਭਾਈ ਸੌ ਰੁਪਏ। ਆਹ ਇੱਕ ਇੱਧਰ ਭਾਈ ਬੱਤਕ, ਠੀਕ ਆ। ਇੱਧਰ ਜਹਾਜ਼, ਆਹ ਜਹਾਜ਼ ਇੱਧਰ ਭਾਈ, ਆਹ ਗੱਡੀ ਜਿਪਸੀ ਦੇਖੋ, ਆਹ ਇੱਧਰ ਮੋਟਰਸਾਈਕਲ ਤੇ ਆਹ ਉਹ ਜੰਪ ਜਾ ਗਿਆ। ਤੇ ਇਹ ਤੀ ਸਾਰਾ ਮੇਲਾ ਜਿਹੜਾ ਮੰਡੀ ਗੋਬਿੰਦਗੜ੍ਹ ਲੱਗਿਆ ਹੋਇਆ। ਤੇ ਉਧਰ ਦਿਖਾ ਦਈਏ ਤੁਹਾਨੂੰ ਆਪਾਂ। ਤੇ ਆਹ ਵੀ ਰੇਲ ਗੱਡੀ ਆ ਗਈ ਮੰਨ ਲਓ। ਆਹ ਦੇਖੋ ਇੱਧਰ ਪਾਣੀ 'ਚ ਕਿਸ਼ਤੀ, ਲਓ ਵੀ ਦੇਖੋ। ਤੇ ਆਹ ਆ ਗਈਆਂ ਗੱਡੀਆਂ ਇੱਧਰ ਭਾਈ, ਇਹ ਗੱਡੀ ਝਾਟੀ ਲੈਣੀ ਆ। ਤੇ ਇਹ ਸਾਰਾ ਮੇਲੇ ਦਾ ਵਿਊ। ਆਹ ਕਿਸ਼ਤੀ ਆਪਾਂ ਤੁਹਾਨੂੰ ਦਿਖਾਤੀ ਤੇ ਆਹ ਵੀ ਤੁਹਾਨੂੰ ਦਿਖਾ ਦਿੰਦੇ ਆ, ਵੈਸੇ ਦਿਖਾ ਦਿੱਤੀ ਪਹਿਲਾਂ, ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਇੱਕ ਵਾਰ ਨੇੜੇ ਤੋਂ। ਦੇਖੋ ਬਈ, ਤੇ ਇੱਧਰੋਂ ਵੀ ਸਾਰਾ ਤੁਹਾਨੂੰ ਪਤਾ ਦਿਖਾਤਾ, ਇਹ ਇੱਧਰੋਂ ਵੀ ਦਿਖਾਤਾ ਸਾਰਾ। ਤੇ ਇਹ ਲੱਗਿਆ ਹੋਇਆ Dubai carnival mela ਮੰਡੀ ਗੋਬਿੰਦਗੜ੍ਹ, ਤੇ ਜਰੂਰ ਦੇਖ ਕੇ ਜਾਇਓ ਆ ਕੇ। ਬਾਕੀ ਦੇਖਦੇ ਜੇ ਆਪਣੇ ਹੁੰਦੇ ਹੁੰਦੇ ਲਾਈਟਾਂ ਲੂਟਾਂ ਲੱਗ ਗਈਆਂ, ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ ਰਾਤ ਦਾ ਵਿਊ, ਕਿਉਂਕਿ ਹਜੇ ਟਾਈਮ ਮੈਨੂੰ ਲੱਗਦਾ ਕਾਫੀ ਪਿਆ ਤੇ ਕਾਫੀ ਹਨੇਰੇ ਹੋਏ ਲਾਉਂਦੇ ਹੋਣਗੇ ਲਾਈਟਾਂ ਲੂਟਾਂ ਇਹ। ਤੇ ਉਧਰੋਂ ਸਾਹਮਣੇ ਐਂਟਰੀ ਆ, ਇੱਧਰੋਂ ਮੰਨ ਲਾ ਆਪਾਂ ਆਉਣਾ ਆਹ ਜਗ੍ਹਾ ਇੱਥੋਂ ਇੱਥੋਂ ਆ ਕੇ ਉਧਰੋਂ ਸਾਹਮਣੇ ਉੱਤਰ ਕੇ ਸਾਰਾ ਤੁਸੀਂ ਮੇਲਾ ਦੇਖ ਸਕਦੇ ਹੋ। ਲਓ ਵੀ ਦੇਖੋ, ਇਹ ਤੇ ਵੀ ਸਾਰੇ ਤੇ ਲਾਈਟਿੰਗ ਕੀਤੀ ਹੋਈ ਆ, ਸਾਰੇ ਆਲੇ ਦੁਆਲੇ ਲਾਈਟਿੰਗ ਕਰੀ ਹੋਈ ਆ, ਇੱਧਰ ਵੀ ਸਾਰੇ ਲਾਈਟਿੰਗ ਕਰੀ ਹੋਈ ਆ। ਚਲੋ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਥੋੜ੍ਹੀ ਜਿਹੀ, ਦੇਖੋ ਦੇਖੋ।
ਲਓ ਵੀ ਲਾਈਟਾਂ ਲੱਗ ਗਈਆਂ ਤੇ ਦੇਖੋ ਫਿਰ ਸ਼ਾਮ ਦਾ ਵਿਊ ਮੇਲੇ ਦਾ। ਤੇ ਹਜੇ ਦਿਨ ਕਾਫੀ ਖੜਾ, ਥੋੜ੍ਹਾ ਜਿਹਾ ਹਨੇਰੇ ਹੋ ਤੇ ਫਿਰ ਹੋਰ ਵਧੀਆ ਲੱਗਣਗੀਆਂ ਲਾਈਟਾਂ। ਜਿਵੇਂ ਇੱਧਰ ਤਾਂ ਲਾਤੀਆਂ ਸਾਰੀਆਂ ਲਾਈਟਾਂ, ਇੱਧਰ ਵੀ ਤੁਹਾਨੂੰ ਦਿਖਾਉਂਦੇ, ਇੱਧਰ ਵੀ ਲਾਤੀਆਂ, ਤਕਰੀਬਨ ਸਾਰੀਆਂ ਹੀ ਲਾਤੀਆਂ। ਬਾਕੀ ਤੁਹਾਨੂੰ ਆਪਾਂ ਉੱਧਰ ਵੀ ਦਿਖਾਉਣੀ ਆ ਜੇ ਬੁਰਜ ਖਲੀਫੇ 'ਤੇ ਚੱਲ ਪਈਆਂ ਹੋਈਆਂ। ਆਹ ਦੇਖੋ ਇੱਧਰ ਸਾਰਾ ਵਿਊ ਰਾਤ ਦਾ, ਮਤਲਬ ਰਾਤ ਤਾਂ ਹੋਈ ਨਹੀਂ, ਦਿਨ ਖੜਾ ਜੀ, ਸ਼ਾਮ ਜਿਹੀ ਹੋਈ ਹੋਈ ਆ। ਤੇ ਸ਼ਾਮ ਦਾ ਇਹ ਵਿਊ ਆ ਸਾਰਾ ਲਾਈਟਾਂ ਨਾਲ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦੇ ਬਿਨਾਂ ਲਾਈਟਾਂ ਤੋਂ, ਤੇ ਹੁਣ ਲਾਈਟਾਂ ਲੱਗ ਚੁੱਕੀਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਸਾਰਾ ਮੇਲੇ ਦਾ ਵਿਊ।
ਫੈਮਿਲੀ ਜੁਆਇੰਟ ਹੋਊ ਮੇਰੀ ਮਾਰਦੀ ਆ, ਉਹ ਕਹੀ ਨੀ ਮੈਂ ਮੋੜਦਾ, ਦਿਲ ਨੀ ਮੈਂ ਤੋੜਦਾ, ਟਿੱਕਾ ਲੈ ਦੂੰ ਫੋੜਦਾ, ਸਿਰਾਈ ਹੋਊ ਸਿਰਾਈ ਹੋਊ, ਐਵੇਂ ਆਊਗੀ ਦੇਖੀ ਕਿਵੇਂ ਛਾਊਗੀ, ਸੂਟ ਜਦੋਂ ਪਾਊਗੀ, ਸਿਰਾਈ ਹੋਊ ਸਿਰਾਈ ਹੋਊ।
ਉਹ ਪਹਿਲੇ ਜਦੋਂ ਹੱਸਦੇ ਦੱਸਦੇ ਦੱਸਦੇ ਸਿਰਾ ਸਿਰਾ ਦੋਵੇਂ ਸੇਮ ਸੇਮ ਦੀ ਜੱਟੀ ਨਾਲ ਗੇਮ ਦੀ ਪਊ ਜਿਹੜੀ ਗੇਮ ਦੀ ਸਿਰਾਈ ਹੋਊ ਸਿਰਾਈ ਹੋਊ। ਲਾ ਦੂੰ ਜੋ ਕੋਠੇ ਲੋੜ ਜੋ ਸੱਸਾ ਜੋ ਖੋਰ ਜੋ ਸਿਰਾਈ ਹੋਊ ਸਿਰਾਈ ਹੋਊ। ਬਾਲ ਛੱਡੇ ਹੋਏ ਨੇ ਨੀ ਪਾ ਸੂਟ ਪੰਜ ਨੀ ਗਜਰੇ ਤੇਰੇ ਦਾ ਤੇਰੇ ਜਿਹਾ ਰੰਗ ਨੀ, ਸੋਨੇ ਤੇ ਸੁਹਾਗਾ ਨਖਰੇ ਤੇ ਸੰਗ ਨੀ, ਕਰਦਾ ਜਿੰਦ ਤੇਰਾ ਅੰਗ ਅੰਗ ਨੀ। ਤੇਰੀ ਸੋਹਣੀ ਬਰਾੜੀ ਵਰਗੀ ਰੋਬ ਤੇਰਾ ਰੰਗ ਨੀ ਫੇਸ ਮਾਰਦਾ। ਕੱਲਾ ਹੀ ਨੀ ਸੀ ਭਲਾ ਸੋਹਣੀਏ ਨੀ ਝਾਂਜਰਾਂ ਨਾਲ ਦੁੱਗਣੀ ਗਰੇਸ ਮਾਰਦਾ। ਕੱਲਾ ਹੀ ਨੀ ਸੀ ਭਲਾ ਸੋਹਣੀਏ ਨੀ ਝਾਂਜਰਾਂ ਨਾਲ ਦੁੱਗਣੀ ਗਰੇਸ ਮਾਰਦਾ। ਦੀ ਲਿਸਟ ਬਣਾਈ ਫਿਰਦੀ, ਘਰ ਤੇ ਮਹਿੰਦੀ ਕੁੜੀ ਲਾਈ ਫਿਰਦੀ, ਹੋ ਟਿੱਕਾ ਫਾਰ ਲੱਡ ਤੇ ਸਜਾਈ ਫਿਰਦੀ, ਹੋ ਨਜ਼ਰਾਂ ਚੁਰਾਉਂਦੀ ਫਿਰੇ ਬੜੇ ਚਿਰ ਦੀ। ਮੇਰੇ ਸੁਣਦੀ ਐ ਗਾਣੇ ਕੱਲ ਦੀ ਰਿਪੀਟ ਤੇ, ਸੁਣੇ ਸ਼ਿਵ ਜੋਤ ਕੱਲ ਦੀ ਰਿਪੀਟ ਤੇ, ਕੁੜੀ ਪਾ ਕੇ ਪਲਾਜ਼ੋ ਨੱਚੇ ਬੀਟ ਤੇ, ਪਾ ਕੇ ਸ਼ਰਾਰਾ ਨੱਚੇ ਦੇਸੀ ਬੀਟ ਤੇ, ਕੁੜੀ ਪਾ ਕੇ ਪਲਾਜ਼ੋ ਨੱਚੇ ਦੇਸੀ ਬੀਟ ਤੇ। ਗੋਰੇ ਮੁਖੜੇ ਉੱਤੇ ਐਨਕਾਂ ਨੀ ਕਾਲੀਆਂ, ਗੋਲਡਨ ਕੰਨਾਂ ਵਿੱਚ ਪਾਈਆਂ ਵਾਲੀਆਂ। ਗੋਰੇ ਮੁਖੜੇ ਉੱਤੇ ਐਨਕਾਂ ਨੀ ਕਾਲੀਆਂ, ਗੋਲਡਨ ਕੰਨਾਂ ਵਿੱਚ ਪਾਈਆਂ ਵਾਲੀਆਂ। ਜੁੱਤੀ ਢਿੱਲੇਦਾਰ ਕਦੇ ਹੀਲਾਂ ਪਾ ਲੀਆਂ, ਮੁੰਡੇ ਪਿੱਛੇ ਕੁੜੀਆਂ ਵੀ ਪਿੱਛੇ ਲਾ ਲੀਆਂ। ਗਾਣੇ ਜਦੋਂ ਬਿੱਲਾ ਨੱਚਦੀ ਐ ਦੁਨੀਆ, ਲਿੱਤਰਾਂ ਵਾਲੇ ਦਾ ਢੋਲ ਬੇਸ ਮਾਰਦਾ।
ਚਾਰੇ ਪਏ।